ਸੰਤ ਗਿਆਨੀ ਮੋਹਣ ਸਿੰਘ ਜੀ ਮਹਾਂਪੁਰਸ਼, ਸਾਨੂੰ ਇਸ ਗੱਲ ਦਾ ਕੋਈ ਗਿਲਾ ਨਹੀਂ। ਬੜਾ ਲੰਮਾ ਸਮਾਂ, ਇੱਕ ਸੌ ਇੱਕ ਸਾਲ ਤੋਂ ਉੱਪਰ ਵੀ ਮਹੀਨੇ ਦਿਨ ਆਪ ਜੀ ਨੇ ਸੁਣੇ ਨੇ, ਸੰਸਾਰ 'ਚ ਰਹੇ। ਪਰ ਜਿਹੜਾ ਲਾਲਚੀ ਬੰਦਾ ਹੁੰਦਾ ਹੈ ਉਹ ਸਬਰ ਨਹੀਂ ਹੁੰਦਾ। ਸਾਡੇ ਅੰਦਰ ਇੱਕ ਐਸਾ ਲਾਲਚ ਜਿਹਾ ਪੈਦਾ ਹੋ ਗਿਆ ਵੀ ਹੋਰ ਸਮਾਂ ਸੰਤ ਰਹਿੰਦੇ ਸਾਡੇ ਵਿੱਚ, ਕਿਉਂਕਿ ਜੋ ਉਹਨਾਂ ਦੇ ਜਾਣ ਤੋਂ ਬਾਅਦ ਘਾਟਾ ਪਿਆ ਹੈ ਉਹ ਸਾਧ ਸੰਗਤ ਜੀ ਪੂਰਾ ਹੋਣ ਵਾਲਾ ਦਿਸਦਾ ਨਹੀਂ। ਉਹ ਭਾਵੇਂ ਅੰਦਰ ਜਿਸ ਥਾਂ ਤੇ ਰਿਹਾਇਸ਼ ਸੀ ਉੱਥੇ ਬੈਠੇ ਸੀ, ਪਰ ਉਹਨਾਂ ਦਾ ਪ੍ਰਤਾਪ ਸਾਰੀ ਜਗ੍ਹਾ ਛਾਇਆ ਹੋਇਆ ਨਜ਼ਰ ਆਉਂਦਾ ਸੀ। ਇੱਕ ਵਾਰੀ ਦਰਸ਼ਨ ਕਰਕੇ ਮਹੀਨਾ ਭਰ ਇਉਂ ਲੱਗਦਾ ਸੀ ਵੀ ਭਿੰਡਰੀ ਆ ਕੇ ਕੁਝ ਲੈ ਕੇ ਜਾ ਰਹੇ ਹਾਂ। ਹੁਣ ਜਦੋਂ ਉਹਨਾਂ ਦਾ ਪਲੰਘਾ ਖਾਲੀ ਵੇਖਦੇ ਹਾਂ, ਬਰਦਾਸ਼ਤ ਜਿਹਾ ਨਹੀਂ ਹੁੰਦਾ, ਮਹਿਸੂਸ ਹੁੰਦਾ ਹੈ ਸੱਜਣ ਮੇਰੇ ਰੰਗਲੇ ਜਾਏ ਸੁਤੇ ਜੀ। ਔਰ ਜਾਣ ਲੱਗਿਆਂ ਆਪਣੇ ਗੜਵਈ ਨੂੰ ਕਿਹਾ ਕਿ ਮੈਂ ਕੁਲਵੰਤ ਸਿੰਘ ਜਾ ਰਿਹਾ ਹਾਂ। ਇਹ ਕਈ ਵਾਰੀ ਵੈਰਾਗ ਚ ਆ ਜਾਂਦਾ ਹੈ। ਸਮਾਂ ਸੀ ਮੇਰੇ ਵਿਦਿਆਰਥੀ ਦੇ, ਕੁਝ ਸਮਾਂ ਇਹ ਵਿਦਿਆਰਥੀ ਰਹੇ, ਉੱਥੇ ਪੜ੍ਹ ਕੇ ਆਇਆ ਸੀ ਜਥੇ ਦੇ ਕੋਲੋਂ, ਪਰ ਇਹਦੀ ਪ੍ਰਾਲਬਧ ਏਡੀ ਉੱਚੀ ਦੇਖੀ ਸਾਰਿਆਂ ਨਾਲੋਂ, ਮਹਾਂਪੁਰਖਾਂ ਦੇ ਅੜਦਈ ਹੋਣ ਦਾ, ਅੜਦਲੀ ਹੋਣ ਦਾ, ਉਹਨਾਂ ਦੇ ਨਿਕਟਵਰਤੀ ਹੋਣ ਦਾ ਮਾਣ ਮਿਲ ਗਿਆ। ਤੇ ਇਹ ਬੜੇ ਪਿਆਰ ਦੇ ਨਾਲ ਦਰਸ਼ਨ ਕਰਾਉਂਦੇ। ਹੁਣ ਜਦੋਂ ਕਹੀਦਾ ਵੀ ਭਾਈ ਮਹਾਂਪੁਰਖਾਂ ਦੇ ਪਲੰਘੇ ਦੀ ਦਰਸ਼ਨ ਕਰਾ ਦੇ ਜਿਹਦੇ ਤੇ ਬੈਠਦੇ ਸੀ, ਇਹ ਅੱਖਾਂ ਭਰਿਆ ਹੁੰਦਾ ਹੈ।